ਇਸ ਵੇਲੇ ਦੀ ਵੱਡੀ ਖਬਰ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੇ ਸ਼ਹਿਰ ਜ਼ਿਲ੍ਹਾ ਸੰਗਰੂਰ ਤੋਂ ਸਾਹਮਣੇ ਆ ਰਹੀ ਹੈ, ਜਿੱਥੋਂ ਦੇ DC ਦਫ਼ਤਰ ਦੇ ਬਾਹਰ ਪੰਜਾਬ ਸਰਕਾਰ ਤੋਂ ਆਪਣੀਆਂ ਹੱਕੀ ਮੰਗਾਂ ਮਨਵਾਉਣ ਲਈ ਪਿਛਲੇ ਇੱਕ ਸੌ ਤੇਰਾਂ ਦਿਨਾਂ ਤੋਂ ਲੜੀਵਾਰ ਭੁੱਖ ਹੜਤਾਲ ਤੇ ਬੈਠੇ ਕੰਪਿਊਟਰ ਅਧਿਆਪਕਾਂ ਵੱਲੋਂ ਜਥੇਬੰਦੀ ਦੇ ਫੈਸਲੇ ਅਨੁਸਾਰ ਅੱਜ ਆਪਣੇ ਸੰਘਰਸ਼ ਨੂੰ ਹੋਰ ਤਿੱਖਾ ਕਰਦਿਆਂ ਸੰਗਰੂਰ ਦੇ ਲਾਲ ਬੱਤੀ ਚੌਂਕ ਵਿਖੇ ਸੜਕ ਜਾਮ ਕਰਕੇ ਆਮ ਆਦਮੀ ਪਾਰਟੀ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੇ ਖਿਲਾਫ ਜ਼ੋਰਦਾਰ ਨਾਅਰੇਬਾਜ਼ੀ ਕਰਦੇ ਹੋਏ ਆਪਣਾ ਰੋਸ ਪ੍ਰਗਟ ਕੀਤਾ ਗਿਆ। ਇਸ ਦੌਰਾਨ ਕੰਪਿਊਟਰ ਅਧਿਆਪਕ ਸੰਘਰਸ਼ ਕਮੇਟੀ ਦੇ ਸੂਬਾ ਆਗੂ ਜੋਨੀ ਸਿੰਗਲਾ ਨੇ ਆਪਣੇ ਪਰਿਵਾਰਕ ਮੈਂਬਰਾਂ ਅਤੇ ਸੈਂਕੜੇ ਕੰਪਿਊਟਰ ਅਧਿਆਪਕਾਂ ਦੀ ਮੌਜੂਦਗੀ ਵਿੱਚ ਆਪਣਾ ਮਰਨ ਵਰਤ ਸ਼ੁਰੂ ਕੀਤਾ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦਿਆਂ ਕੰਪਿਊਟਰ ਅਧਿਆਪਕ ਸੰਘਰਸ਼ ਕਮੇਟੀ ਦੇ ਆਗੂਆਂ ਨੇ ਪੰਜਾਬ ਸਰਕਾਰ ਅਤੇ ਜ਼ਿਲ੍ਹਾ ਸੰਗਰੂਰ ਪ੍ਰਸ਼ਾਸਨ ਉੱਤੇ ਧਰਨੇ 'ਚ ਆ ਕੇ ਕੰਪਿਊਟਰ ਅਧਿਆਪਕਾਂ ਦੀ ਸਾਰ ਨਾ ਲੈਣ ਦੇ ਗੰਭੀਰ ਆਰੋਪ ਲਗਾਉਂਦਿਆਂ ਕਿਹਾ ਕਿ ਆਪ ਸਰਕਾਰ ਵੱਲੋਂ ਉਹਨਾਂ ਨਾਲ ਕੀਤੇ ਜਾ ਰਹੇ ਲਗਾਤਾਰ ਝੂਠੇ ਵਾਅਦਿਆਂ ਤੋਂ ਤੰਗ ਆ ਕੇ ਜਥੇਬੰਦੀ ਨੇ ਮਜਬੂਰੀ ਵਿੱਚ ਮਰਨ ਵਰਤ ਉੱਤੇ ਬੈਠਣ ਦਾ ਐਕਸ਼ਨ ਉਲੀਕਿਆ ਹੈ, ਜਿਸ ਨੂੰ ਹੁਣ ਸਰਕਾਰ ਵੱਲੋਂ ਮੰਗਾਂ ਮਨਵਾਉਣ ਤੋਂ ਬਾਅਦ ਹੀ ਸਮਾਪਤ ਕੀਤਾ ਜਾਵੇਗਾ।
ਕਰੋ, ਪੂਰੇ ਕਰੋ, ਪੂਰੇ ਕਰੋ, ਨਹੀਂ ਤਾਂ ਬੇਸ਼ਰਮੋ ਡੁੱਬ ਮਰੋ, ਡੁੱਬ ਮਰੋ, ਡੁੱਬ ਮਰੋ। ਕੀਤੇ ਵਾਅਦੇ ਪੂਰੇ ਕਰੋ, ਪੂਰੇ ਕਰੋ, ਪੂਰੇ ਕਰੋ, ਨਹੀਂ ਤਾਂ ਬੇਸ਼ਰਮੋ ਡੁੱਬ ਮਰੋ, ਡੁੱਬ ਮਰੋ, ਡੁੱਬ।
ਜੋਨੀ ਜੀ, ਤੁਸੀਂ ਕੀ ਮਜਬੂਰੀ ਪੈ ਗਈ ਸੀ ਕਿ ਤੁਸੀਂ ਮਰਨ ਵਰਤ ਦੇ ਉੱਪਰ ਆਪਣਾ ਰੱਖਿਆ? ਸਰਕਾਰ ਨੇ ਤੁਹਾਡੇ ਨਾਲ ਗੱਲ ਹੋਈ ਕੋਈ ਜਾਂ ਨਹੀਂ ਹੋਈ? ਕਿੱਥੇ ਤੱਕ ਗੱਲ ਤੁਹਾਡੀ ਪੂ- ਸਰਕਾਰ ਨੇ ਮੰਨੀ?
ਜਦੋਂ ਦੀ ਆਪ ਸਰਕਾਰ ਬਣੀ ਹੈ ਜੀ, ਪਿਛਲੇ ਢਾਈ ਸਾਲ ਤੋਂ ਸਰਕਾਰ ਨਾਲ ਸੰਪਰਕ ਚੱਲ ਰਿਹਾ ਹੈ, ਪਰੰਤੂ ਪੰਜਾਬ ਸਰਕਾਰ ਦੁਆਰਾ ਭਰੋਸੇ ਤੋਂ ਇਲਾਵਾ ਸਾਨੂੰ ਹੋਰ ਕੁਝ ਵੀ ਨਹੀਂ ਮਿਲਿਆ। ਸਿੱਖਿਆ ਵਿਭਾਗ 'ਚ ਮਰਜ ਕਰਨ ਦੀ ਮੰਗ, ਛੇਵੇਂ ਪੇ ਕਮਿਸ਼ਨ ਦੀ ਮੰਗ, ਪੰਜਾਬ ਸਿਵਲ ਸਰਵਿਸ ਰੂਲ ਲਾਗੂ ਕਰਨ ਦੀ ਮੰਗ ਅਤੇ ਬੰਦ ਕੀਤਾ ਡੀਏ, ਇਹਨਾਂ ਵਿੱਚੋਂ ਕਿਸੇ ਵੀ ਮੰਗ ਤੇ ਹਜੇ ਤੱਕ ਸਰਕਾਰ ਵੱਲੋਂ ਕੋਈ ਵੀ ਕਦਮ ਨਹੀਂ ਚੁੱਕਿਆ ਗਿਆ, ਜਿਹਦੇ ਕਰਕੇ ਮਜਬੂਰਨ ਸਾਨੂੰ ਲੜੀਵਾਰ ਇੱਕ ਸੌ ਤੇਰਾਂ ਦਿਨ ਦੀ ਭੁੱਖ ਹੜਤਾਲ ਤੋਂ ਬਾਅਦ ਹੁਣ ਮਰਨ ਵਰਤ ਵਰਗਾ ਫੈਸਲਾ ਲੈਣਾ ਪਿਆ।
ਸਰਕਾਰ ਨੇ ਤੁਹਾਨੂੰ ਪੱਚੀ ਤਰੀਕ ਦਾ ਦਿੱਤਾ ਸੀਗਾ, ਉਹ ਲਿਖ ਕੇ ਦਿੱਤਾ ਸੀਗਾ ਕਿ ਅਸੀਂ ਗੱਲਬਾਤ ਕਰਾਂਗੇ। ਅ, ਮ- ਅ, ਅ, ਅਰੋੜਾ ਜੀ ਨਾਲ ਗੱਲਬਾਤ ਹੋਈ ਸੀ, ਉਹਦੇ ਬਾਰੇ ਕੀ ਕਹਿ- ਕਹਿਣਾ?
ਪਹਿਲਾਂ ਜੀ ਸਾਨੂੰ ਐਸਡੀਐਮ ਸਾਹਿਬ ਸੰਗਰੂਰ ਵੱਲੋਂ ਕਿਹਾ ਗਿਆ ਸੀ ਕਿ ਵਿੱਤ ਮੰਤਰੀ ਨਾਲ ਗੱਲ ਹੋ ਗਈ, ਬਾਰਾਂ ਦਸੰਬਰ ਨੂੰ ਤੁਹਾਡਾ ਡੀਏ ਦੀ ਫਾਈਲ ਕਲੀਅਰ ਕਰ ਦਿੱਤੀ ਜਾਊਗੀ। ਉਹਦੇ ਨਾਲ ਹੀ ਭਰੋਸਾ ਦਿੱਤਾ ਗਿਆ ਸੀ ਕਿ ਤੁਹਾਡੀ ਸਿੱਖਿਆ ਵਿਭਾਗ ਦੀ ਮਰਜਿੰਗ ਦੀ ਅਤੇ ਹੋਰ ਪੇ ਕਮਿਸ਼ਨ ਦੀਆਂ ਮੰਗਾਂ ਬਾਰੇ ਵੀ ਵਿਚਾਰ ਕੀਤਾ ਜਾਊਗਾ। ਫਿਰ ਉਸ ਤੋਂ ਬਾਅਦ ਚੌਦਾਂ ਤਰੀਕ ਦੀ ਰੈਲੀ ਕੀਤੀ, ਸਤਾਰਾਂ ਤਰੀਕ ਦੀ ਰੈਲੀ ਕੀਤੀ, ਪਰ ਹਰੇਕ ਰੈਲੀ ਜਾਂ ਮੀਟਿੰਗ ਤੋਂ ਬਾਅਦ ਸਾਨੂੰ ਸਿਰਫ ਭਰੋਸਾ ਹੀ ਮਿਲਿਆ ਹੈ। ਤਾਂ ਹੁਣ ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਕਿ ਜਦੋਂ ਤੱਕ ਸਾਡੇ ਪੱਤਰ ਜਾਰੀ ਨਹੀਂ ਹੁੰਦੇ, ਉਦੋਂ ਤੱਕ ਇਹ ਮਰਨ ਵਰਤ ਚੱਲੂਗਾ।
ਤੇ ਤੁਹਾਡੇ ਆਪਣੇ ਘਰ ਦੇ ਮੈਂਬਰਾਂ ਨੇ ਆ ਕੇ ਤੁਹਾਡੇ ਗਲ 'ਚ ਹਾਰ ਪਾ ਕੇ ਮ- ਅ, ਮਰਨ ਮਤਲਬ ਮਰਨ ਵਰਤ ਵਰਤ ਰੱਖਿਆ ਹੈ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹਦੇ ਬਾਰੇ ਇਹ ਕਹਿਣਾ ਹੈ ਕਿ ਘਰਦਿਆਂ ਦਾ ਵੀ ਇਹੀ ਕਹਿਣਾ ਹੈ ਕਿ ਜੇਕਰ ਸਾਡੇ ਬੱਚੇ ਦੇ ਹੱਕ ਨਹੀਂ ਮਿਲਦੇ ਨਾ, ਇਹਨੂੰ ਲੜਨ ਦਾ ਅਧਿਕਾਰ ਹੈ। ਜੇਕਰ ਦੇਸ਼ ਦੀ ਆਜ਼ਾਦੀ ਲਈ ਲੜ ਸਕਦੇ ਹਾਂ ਤਾਂ ਸਾਨੂੰ ਵੀ ਆਪਦੇ ਬੱਚਿਆਂ ਲਈ ਛਿਆਹਠ ਸੌ ਚਾਲੀ ਕੰਪਿਊਟਰ ਅਧਿਆਪਕਾਂ ਦੇ ਹੱਕਾਂ ਲਈ ਲੜਨਾ ਪਊਗਾ। ਉਦੋਂ ਤੱਕ ਅਸੀਂ ਜਾਨ ਨਹੀਂ ਤਿਆਗਦੇ ਜਦੋਂ ਤੱਕ ਪੰਜਾਬ ਸਰਕਾਰ ਸਾਡੇ ਸਿੱਖਿਆ ਵਿਭਾਗ ਦਾ ਪੱਤਰ ਜਾਰੀ ਨਹੀਂ ਕਰਦੀ। ਇਹ ਮੈਂ ਵਿਸ਼ਵਾਸ ਦਿਵਾਉਂਦਾ।
ਅੱਜ ਸਾਡਾ ਸਾਥੀ ਹੈ ਜਿਹੜਾ ਜੌਨੀ ਸਿੰਗਲਾ, ਉਹ ਇਹਨਾਂ ਸਰਕਾਰਾਂ ਦੀਆਂ ਨਲਾਇਕ ਨੀਤੀਆਂ ਤੋਂ ਤੰਗ ਆ ਕੇ ਮਰਨ ਵਰਤ ਤੇ ਬੈਠਣ ਜਾ ਰਿਹਾ ਹੈ ਤੇ ਉਹਨਾਂ ਦੇ ਪਰਿਵਾਰ ਦੇ ਮੈਂਬਰ ਨੇ ਜਿਹੜੇ ਉਹ ਆਪ ਆ ਕੇ ਉਹਨਾਂ ਨੂੰ ਬਿਠਾ ਰਹੇ ਨੇ, ਕਿਉਂਕਿ ਉਹ ਜਾਣਦੇ ਨੇ ਕਿ ਇਹ ਬੱਚਿਆਂ ਦੇ ਭਵਿੱਖ ਦੀ ਲੜਾਈ ਹੈ, ਇਹ ਲੜਾਈ ਲੰਮੀ ਹੈ ਤੇ ਇਸ ਕਰਕੇ ਨਾਲ ਹੁੰਦੇ ਜਿੱਥੇ ਮਰਨ ਵਰਤ ਚੱਲੂਗਾ ਉੱਥੇ ਭੁੱਖ ਹੜਤਾਲ ਵੀ ਚੱਲੂਗੀ।
ਨਾਲ ਹੀ ਘੱਟ ਗਿਣਤੀ ਵਾਲੇ ਸਕੂਲ ਆ ਜਿਹੜੇ, ਉਹ ਵੀ ਬੰਦ ਹੋਣੇ ਆ। ਅਸੀਂ ਤੀਜੀ ਮੰਗ ਰੱਖੀ ਵੀ ਪੀਟੀ ਜਾਂ ਸੀਐਮਬੀ ਕਾਡਰ ਦੀ ਕਟੌਤੀ ਜਿਹੜੀ ਹੈਗੀ ਹੈਗੀ ਉਹ ਪੱਤਰ ਵਾਪਸ ਲਿਆ ਜਾਵੇ ਤੇ ਕੰਪਿਊਟਰ ਅਧਿਆਪਕਾਂ ਨੂੰ ਸਿੱਖਿਆ ਵਿਭਾਗ ਦੇ ਵਿੱਚ ਮੁਕਰਰ ਕੀਤਾ ਜਾਵੇ। ਤਾਂ ਮੰਗ ਕੀਤੀ ਸਿੱਖਿਆ ਵਿਭਾਗ ਨੇ ਜਿਹੜੇ ਸਕੂਲਾਂ ਨੂੰ ਲੈ ਕੇ ਆ ਗਏ। ਇਹਦੇ ਰੋਸ ਵਜੋਂ ਸਾਂਝਾ ਅਧਿਆਪਕ ਮੋਰਚਾ ਨੇ ਤੇ ਨਾਲ ਹੀ ਡੈਮੋਕ੍ਰੈਟਿਕ ਟੀਚਰ ਫਰੰਟ ਦਿਗਵਿਜੇਪਾਲ ਸੰਸਥਾ ਅਸੀਂ ਵੱਲੋਂ ਕੱਲ੍ਹ ਨੂੰ ਕੰਪਿਊਟਰ ਅਧਿਆਪਕਾਂ ਦੇ ਹੱਕ ਦੇ ਵਿੱਚ, ਇਹਨਾਂ ਦੀ ਮੰਗ ਦੀ ਹੱਕ ਦੇ ਵਿੱਚ ਤੇ ਹੋਰ ਮੰਗਾਂ ਦੇ ਹੱਕ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਜ਼ਿਲ੍ਹਾ ਹੈੱਡਕੁਆਟਰ ਦੇ ਉੱਤੇ ਵੱਡੇ ਆਰਸੀ ਫੁੱਟ ਮੁਜ਼ਾਹਰੇ ਕੀਤੇ ਜਾਣੇ ਆਗੇ, ਤਾਂ ਕਿ ਕੰਪਿਊਟਰ ਅਧਿਆਪਕਾਂ ਦੀ ਮੰਗ ਨੂੰ ਹੋਰ ਬਲ ਮਿਲ ਸਕੇ।
ਇਹ ਧਰਨਾ ਹੈ ਜਿਹੜਾ ਇਹ ਐਸੇ ਤਰ੍ਹਾਂ ਜਾਰੀ ਰਹੂਗਾ। ਸੰਘਰਸ਼ ਹੈ ਜਿਹੜਾ ਸੰਗਰੂਰ ਦੀਆਂ ਗਲੀਆਂ ਵੀ ਛਾਂਟਾਂਗੇ, ਹਰੇਕ ਸਾਥੀ ਨੂੰ ਜਾ ਕੇ ਦੱਸਾਂਗੇ ਕਿ ਸਾਡੇ ਦੁੱਖ ਬਹੁਤ ਨੇ, ਇੱਕ ਸੌ ਤੇਰਾਂ ਦਿਨ ਤੋਂ ਕਿਸੇ ਨੇ ਸੁਣੀ ਨਹੀਂ, ਸੜਕੀ ਸੰਘਰਸ਼ ਜਾਰੀ ਰਹੂਗਾ ਨਾਲ ਹੁੰਦੇ।
ਸੋ ਕੰਪਿਊਟਰ ਅਧਿਆਪਕ ਸਾਥੀਓ, ਲੰਬਾ ਲੰਬੀ ਗੱਲ ਨਹੀਂ ਕਰਨੀ ਹੈਗੀ, ਤੁਹਾਡੇ ਨਾਲ ਆਗੇ, ਤੋਂ ਤੁਹਾਡਾ ਭੁੱਖ ਸਦਾ ਤੁਹਾਡੇ ਸੰਘਰਸ਼ ਦੇ ਅੰਗ ਸੰਗ ਰਹਾਂਗੇ ਤੇ ਹੁਣ ਵੀ ਜੋ ਤੁਹਾਡੀ ਜਥੇਬੰਦੀ ਸਾਨੂੰ ਹੁਕਮ ਲਾਊਗੀ, ਵੈਸੇ ਸਾਡਾ ਨੈਤਿਕ ਫਰਜ਼ ਬਣਦਾ ਗਾ ਕਿ ਅਸੀਂ ਤੁਹਾਡੇ ਮੋਢੇ ਨਾਲ ਮੋਢਾ ਲਾ ਕੇ ਹਰ ਸਮੇਂ ਤੁਹਾਡੇ ਨਾਲ ਸੰਘਰਸ਼ ਦੇ ਵਿੱਚ ਜੋ ਵੀ ਰੋਲ ਅਦਾ ਕਰੀਏ, ਕਿਉਂਕਿ ਇਕੱਲੇ ਕੰਪਿਊਟਰ ਅਧਿਆਪਕਾਂ ਦੀ ਲੜਾਈ ਨਹੀਂ, ਇਕੱਲੇ ਗਿਆਰਾਂ ਸੌ ਅਠਵੰਜਾ ਸਹਾਇਕ ਪ੍ਰੋਫੈਸਰ ਜਿਹੜੇ ਰਹਿੰਦੇ ਸੀ ਉਹਨਾਂ ਦੀ ਲੜਾਈ ਨਹੀਂ।
ਮਜਬੂਰ ਇਸ ਤਰ੍ਹਾਂ ਜੀ ਦੇਖੋ, ਅੱਜ ਤੱਕ ਸਰਕਾਰਾਂ ਦਿੰਦੀਆਂ ਦੇਖੀਆਂ, ਖੋਹਣ ਵਾਲੀਆਂ ਸਰਕਾਰਾਂ ਬਹੁਤ ਘੱਟ ਆਈਆਂ, ਪਰ ਇਹ ਸਰਕਾਰ ਨੇ ਆਉਂਦੇ ਸਾਰ ਸਾਡਾ ਡੀਏ ਜਿਹੜਾ ਉਹ ਬੰਦ ਕੀਤਾ ਤੇ ਨਵੇਂ ਰੂਲ ਕੱਢ ਕੇ ਲਾਗੂ ਕਰਨ ਦੀ ਕੋਸ਼ਿਸ਼ ਕਰੀ, ਜਿਸ ਨੂੰ ਅਸੀਂ ਸੰਪੂਰਨ ਤੌਰ ਤੇ ਖਾਰਜ ਕਰਿਆ। ਉਹਨਾਂ ਰੂਲਾਂ ਦੇ ਵਿੱਚ ਜਿਹੜੀ ਸਰਕਾਰ ਕਹਿੰਦੀ ਸੀ ਅਸੀਂ ਪੱਕੇ ਪੱਕੀ ਭਰਤੀ ਕਰਾਂਗੇ, ਉਹ ਪੱਕੀ ਭਰਤੀ ਦੀ ਥਾਂ ਤੇ ਆਊਟਸੋਰਸਿੰਗ ਰਾਹੀਂ ਭਰਤੀ ਕਰਨ ਦੀ ਦੀਆਂ ਸਾਜ਼ਿਸ਼ਾਂ ਕਰ ਰਹੀ ਹੈ ਨਵੇਂ ਰੂਲਾਂ ਦੀ ਆੜ ਹੇਠ।
ਜੇ ਸੰਘਰਸ਼ ਜਿੱਤਦਾ ਤਾਂ ਸਮੁੱਚਾ ਮੁਲਾਜ਼ਮ ਵਰਗ ਜਿੱਤਦਾਗਾ। ਸਾਡਾ ਅਗਰ ਇੱਕ ਪਰਸੈਂਟ ਕਿਤੇ ਸਾਡੇ ਸੰਘਰਸ਼ ਦੇ ਵਿੱਚ ਕੋਈ ਘਾਟ ਵਾਧ ਰਹਿੰਦੀ ਆ ਤਾਂ ਸਮੁੱਚਾ ਮੁਲਾਜ਼ਮ ਜਿਹੜਾ ਵਰਗ ਹੈਗਾ ਉਹਦੀ ਘਾਟ ਵਾਧ ਰਹੂਗੀ।
ਇਸ ਤੋਂ ਤੰਗ ਆ ਕੇ ਕੰਪਿਊਟਰ ਅਧਿਆਪਕ ਨੇ ਜਿਹੜੇ ਇੱਕ ਸੌ ਤੇਰਾਂ ਦਿਨ ਤੋਂ ਸੰਗਰੂਰ ਮੋਰਚੇ ਤੇ ਬੈਠੇ ਨੇ ਤੇ ਅੱਗੇ ਉਸ ਨੂੰ ਮਰਨ ਵਰਤ ਦੇ ਵਿੱਚ ਨਾਲ ਹੁੰਦੇ ਸ਼ੁਰੂ ਕੀਤਾ ਜਾ ਰਿਹਾ ਹੈ।
ਅਸੀਂ ਸਾਥੀਓ ਤੁਹਾਡੇ ਨਾਲ ਆਂਗੇ, ਨਵਦੀਪ ਸਿੰਗਲਾ ਜੀ ਨਾਲ ਆਂਗੇ। ਮੈਂ ਇੱਕ ਗੱਲ ਹੋਰ ਕਹਿਣੀ ਚਾਹੂੰਗਾ, ਕੰਪਿਊਟਰ ਅਧਿਆਪਕ ਬੜੇ ਸ਼ਿੱਦਤ ਦੇ ਨਾਲ, ਬੜੇ ਸੁਚੱਜੇ ਢੰਗ ਨਾਲ ਲੜ ਰਹੇ ਨੇਗੇ, ਪਰ ਮੈਂ ਨਵਦੀਪ ਜੀ ਨੇ ਸਾਥੀ ਸੰਗਰੂਰ ਤੋਂ, ਉਹਨਾਂ ਦੀ ਬਹੁਤ ਸਿਫਤ ਕਰੂੰਗਾ ਮੈਂ ਇਸ ਸੰਘਰਸ਼ ਦੇ ਵਿੱਚ।
ਸਿੰਗਲਾ ਜੀ ਦੇ ਨਾਲ ਹੋਰ ਵੀ ਕੋਈ ਆ ਕੇ ਬੈਠ ਸਕਦਾ ਜਾਂ ਇਕੱਲੇ ਬੈਠਣਗੇ?
ਉਹਨਾਂ ਦਾ ਜਿੱਥੇ ਬਾਕੀ ਸਾਥੀਆਂ ਦਾ ਰੋਲ ਆ, ਉੱਥੇ ਨਵਦੀਪ ਜੀ ਤੇ ਜੋਨੀ ਸਿੰਗਲਾ ਜੀ ਦਾ ਬਹੁਤ ਵੱਡਾ ਯੋਗਦਾਨ ਹੈਗਾ।
ਦੇਖੋ ਜੀ, ਜਦੋਂ ਤੱਕ ਸਾਡੀ ਪ੍ਰਸ਼ਾਸਨ ਸਾਡੇ ਤੇ ਧੱਕਾ ਨਹੀਂ ਕਰਦਾ ਉਦੋਂ ਤੱਕ ਸਾਥੀ ਬੈਠੂਗਾ।
ਪਰਮਾਤਮਾ ਤੁਹਾਡੀ ਕਿਰਪਾ ਕਰੇ, ਕਿਉਂਕਿ ਬਾਈ ਦਸੰਬਰ ਦਾ ਜਿਹੜਾ ਦਿਹਾੜਾ ਗਾ ਉਹ ਬਹੁਤ ਸ਼ੁਭ ਦਿਹਾੜਾ ਗਾ।
ਜਦੋਂ ਧੱਕੇ ਨਾਲ ਚੱਕ ਕੇ ਸਾਡੇ ਸਾਥੀ ਨੂੰ ਇਹ ਲੈ ਕੇ ਜਾਣਗੇ ਜਾਂ ਧੱਕਾ ਕਰਨ ਦੀ ਕੋਸ਼ਿਸ਼ ਕਰਨਗੇ ਤਾਂ ਉਸਦੇ ਅਗਲਾ ਸਾਥੀ ਹੈ ਜਿਹੜਾ ਉਸ ਦੀ ਥਾਂ ਤੇ ਮੀਟਿੰਗ ਕਰਕੇ ਬਿਠਾਇਆ ਜਾਊਗਾ।
ਗੁਰੂ ਸਾਹਿਬ ਨੇ ਆਪਣੇ ਦੋ ਸਾਹਿਬਜ਼ਾਦੇ ਇਸ ਦਿਨ ਸ਼ਹੀਦ ਕਰਵਾਏ ਸੀਗੇ। ਤੁਸੀਂ ਚੰਗਾ ਦਿਨ ਚੁਣਿਆਗਾ, ਤੁਸੀਂ ਗੁਰੂ ਗੋਬਿੰਦ ਸਿੰਘ ਜੀ ਨੂੰ ਹਾਜ਼ਰ ਨਾਜ਼ਰ ਜਾਣ ਕੇ ਅੱਜ ਦਾ ਦਿਨ ਚੁਣਿਆ, ਤਾਂ ਤੁਹਾਡੀ ਜਿੱਤ ਹੋਣੀ ਹੈਗੀ।
ਸਰ, ਮੇਰਾ ਨਾਮ ਰਜਵੰਤ ਕੌਰ ਆ, ਮੈਂ ਡਿਸਟ੍ਰਿਕਟ ਅੰਮ੍ਰਿਤਸਰ ਤੋਂ ਆਈ ਹਾਂ। ਤੇ ਮਰਨ ਵਰਤ ਦਾ ਦੇਖੋ ਪ੍ਰੋਗਰਾਮ ਇਹ ਆ ਵੀ ਇੱਕ ਸੌ ਤੇਰਾਂ ਦਿਨ ਤੋਂ ਸਾਡੀ ਇੱਥੇ ਭੁੱਖ ਹੜਤਾਲ ਜਿਹੜੀ ਚੱਲ ਰਹੀ ਸੀ ਸੰਗਰੂਰ ਵਿਖੇ। ਸੀਐਮ ਮਤਲਬ ਸੀਐਮ ਦਾ ਆਪਣਾ ਇਹ ਏਰੀਆ ਦੇਖੋ ਤੇ ਇੱਥੇ ਮਤਲਬ ਡੀਸੀ ਦਫ਼ਤਰ ਦੇ ਬਾਹਰ ਅਸੀਂ ਬੈਠੇ ਆ ਤੇ ਉੱਪਰਲੇ ਲੈਵਲ ਦਾ ਜਿਹੜਾ ਪ੍ਰਸ਼ਾਸਨ ਆ ਉਹ ਤੇ ਅਲੱਗ ਗੱਲ, ਇੱਕ ਡੀਸੀ ਸਾਹਿਬ ਜਿਹੜੇ ਉਹ ਸਾਡੇ ਇੱਥੇ ਧਰਨੇ ਤੱਕ ਨਹੀਂ ਪਹੁੰਚੇ ਵੀ ਤੁਸੀਂ ਇੱਥੇ ਬੈਠੇ ਹੋ ਤੇ ਤੁਹਾਡੀਆਂ ਕੀ ਮੰਗਾਂ ਨੇ। ਇਹ ਸਰਕਾਰ ਦਾ ਹਾਲ ਆ। ਤੇ ਸਰਕਾਰ ਨਾਲ ਅਸੀਂ ਮੀਟਿੰਗਸ ਵੀ ਬਹੁਤ ਕੀਤੀਆਂ, ਬਹੁਤ ਵਾਰੀ ਸਰਕਾਰ ਨੂੰ ਅਸੀਂ ਇਹ ਦੱਸਿਆ ਵੀ ਸਾਡਾ ਜਿਹੜਾ ਜੋ ਤੁਸੀਂ ਸਾਨੂੰ ਦੇ ਰਹੇ ਦੇ ਨਹੀਂ ਰਹੇ, ਉਹ ਸਾਡਾ ਬਣਦਾ ਹੱਕ ਆ, ਪਰ ਫਿਰ ਵੀ ਸਰਕਾਰ ਦੀ ਸਿਹਤ ਤੇ ਕੋਈ ਅਸਰ ਨਹੀਂ ਆ। ਤੇ ਲਾਸਟ ਸਾਨੂੰ ਮਤਲਬ ਇਹ ਹਾਰ ਕੇ ਜਿਹੜਾ ਆ ਸਾਡੇ ਸਾਥੀ ਨੂੰ ਮਰਨ ਵਰਤ ਤੇ ਬਿਠਾਉਣਾ ਪਿਆ। ਦੋ ਦਿਨ ਅਸੀਂ ਸੀਐਮ ਹਾਊਸ ਦੇ ਬਾਹਰ, ਤਿੰਨ ਦਿਨ, ਚੌਥੀ ਚੌਥੇ ਦਿਨ ਅਸੀਂ ਉੱਥੋਂ ਉੱਠ ਕੇ ਆਏ ਆ। ਖੁੱਲੇ ਅਸਮਾਨ ਦੇ ਥੱਲੇ ਸਾਨੂੰ ਉਹਨਾਂ ਨੇ ਸੌਣ ਲਈ ਮਜਬੂਰ ਕੀਤਾ, ਪਰ ਫੇਰ ਵੀ ਸਾਡੀ ਜਿਹੜੀ ਸਰਕਾਰ ਨੇ ਸਾਰ ਨਹੀਂ ਲਈ। ਮਤਲਬ ਉੱਥੇ ਸਾਡਾ ਟੈਂਟ ਵੀ ਨਹੀਂ ਲੱਗਣ ਦਿੱਤਾ ਤੇ ਅਸੀਂ ਖੁੱਲੇ ਅਸਮਾਨ ਦੇ ਵਿੱਚ ਪੂਰੇ ਮੇਲਸ, ਫੀਮੇਲਸ ਤੇ ਸਾਡੀਆਂ ਛੋਟੇ ਛੋਟੇ ਬੱਚੇ ਜਿਹੜੇ ਉਹ ਸਾਡੇ ਨਾਲ ਠੰਡ ਦੇ ਵਿੱਚ ਠਰ ਗਏ, ਪਰ ਸਰਕਾਰ ਤੇ ਕੋਈ ਅਸਰ ਨਹੀਂ ਹੋਇਆ। ਇੰਨੀ ਸਰਕਾਰ ਦਾ ਬੁਰਾ ਹਾਲ ਆ ਕਿ ਠੰਡ 'ਚ ਮਾਰਤਾ ਉਹਨਾਂ ਨੇ ਸਾਨੂੰ, ਪਰ ਸਾਡੀ ਗੱਲ ਨਹੀਂ ਸੁਣੀ।